10ਵੀਂ ਕਲਾਸ ਵਿੱਚ ਪੜ੍ਹਦੀਆਂ ਦੋ ਕੁੜੀਆਂ ਛੁੱਟੀ ਤੋਂ ਘਰ ਤੁਰੀਆਂ ਆਉਂਦੀਆਂ ਆਪਸ ਵਿੱਚ ਗੱਲਾਂ ਕਰਦੀਆਂ ਹਨ। ਓਏ ਮੋਟੋ, ਤੂੰ ਨਹੀਂ ਦੇਖਦੀ ਮੌਜ? ਤਾਂ ਮੋਟੋ, ਜਿਸ ਦਾ ਨਾਮ ਤਾਂ ਨੀਲਮ ਸੀ, ਪਰ ਸਾਰੇ ਉਸ ਨੂੰ ਪਿਆਰ ਨਾਲ ਮੋਟੋ ਕਹਿੰਦੇ ਸੀ, ਉਹ ਕਹਿੰਦੀ, ਕਿਹੜੀ ਮੌਜ? ਇਹ ਕੀ ਬਲਾ ਹੁਣ? ਰਾਣੀ ਕਹਿੰਦੀ, ਓ ਯਾਰ, ਤੈਨੂੰ ਮੌਜ ਦਾ ਨਹੀਂ ਪਤਾ? ਕਮਾਲ ਦੀ ਕੁੜੀ ਏਂ ਤੂੰ। ਅੱਜ ਕੱਲ੍ਹ ਤਾਂ ਛੋਟੇ-ਛੋਟੇ ਜਵਾਕਾਂ ਤੋਂ ਲੈ ਕੇ ਬੁੱਢਿਆਂ ਤੱਕ ਸਭ ਨੂੰ ਪਤਾ ਕਿ ਮੌਜ ਕੀ ਹੈ। ਮੋਟੋ ਕਹਿੰਦੀ, ਨਹੀਂ, ਮੈਨੂੰ ਨਹੀਂ ਪਤਾ ਇਹ ਮੌਜ ਮੂਜ ਬਾਰੇ। ਰਾਣੀ ਕਹਿੰਦੀ, ਲੈ ਦੱਸ, ਓ ਭੋਲੀਏ, ਇਹ ਤਾਂ ਬਾਹਲੀ ਘੈਂਟ ਚੀਜ਼ ਆ ਯਾਰ। ਮੈਨੂੰ ਤਾਂ ਆਪ ਮੇਰੀ ਮਾਮੀ ਨੇ ਦੱਸਿਆ ਸੀ ਇਸ ਬਾਰੇ। ਮੋਟੋ ਕਹਿੰਦੀ, ਤੇਰੀ ਮਾਮੀ ਨੇ? ਰਾਣੀ ਕਹਿੰਦੀ, ਹਾਂ, ਮਾਮੀ ਨੇ। ਉਹ ਵੀ ਬਹੁਤ ਵੀਡੀਓ ਬਣਾ ਕੇ ਪਾਉਂਦੀ ਆ ਇਸ ਮੌਜ ਤੇ। ਹੁਣ ਤਾਂ ਉਹਨੂੰ ਵੀ ਹਜ਼ਾਰਾਂ ਲੋਕ ਦੇਖਦੇ ਆ। ਮੋਟੋ ਕਹਿੰਦੀ, ਵੀਡੀਓ ਬਣਾ ਕੇ ਪਾਉਂਦੀ ਆ, ਪਰ ਕਿਸ ਲਈ? ਰਾਣੀ ਕਹਿੰਦੀ, ਜਮਾਂ ਹੀ ਭੋਲੀ ਆ ਤੂੰ ਤਾਂ ਸੱਚੀ। ਉਹ ਭਾਈ, ਜਿੰਨੇ ਜ਼ਿਆਦਾ ਲੋਕ ਵੇਖਣਗੇ ਓਨੇ ਹੀ ਪੈਸੇ ਜ਼ਿਆਦਾ ਆਉਂਦੇ ਨੇ। ਕਮਾਈ ਹੁੰਦੀ ਆ ਕੁੜੀਏ, ਕਮਾਈ। ਤਾਂ ਹੀ ਕਹਿਨੀ ਆ ਤੂੰ ਵੀ ਮੌਜ ਤੇ ਇੱਕ ਦੋ ਵੀਡੀਓ ਬਣਾ ਕੇ ਪਾ ਦੇ। ਦੇਖੀਂ ਫਿਰ ਕਿੰਨੇ ਜਾਣੇ ਵੇਖਦੇ ਆ ਤੈਨੂੰ। ਉਹ ਕੀ ਕਹਿੰਦੇ ਆ ਵੀ ਉਹ ਦੇਖੀਂ ਕਿੰਨੇ ਆਉਂਦੇ ਆ। ਮੋਟੋ ਕਹਿੰਦੀ, ਲੈ ਦੱਸ, ਵੀਡੀਓ ਪਾ ਦੇ, ਵੀਡੀਓ ਪਾਵਾਂ ਕਿਸ ਚੀਜ਼ ਦੀ ਭਾਈ? ਰਾਣੀ ਕਹਿੰਦੀ, ਉਹ ਮੂਰਖੇ, ਆਪਣੀ ਪਾਉਣੀ ਆ ਤੂੰ ਜਿਵੇਂ ਦੀ ਮਰਜ਼ੀ। ਮਾਮੀ ਤਾਂ ਕੱਪੜੇ ਧੋਂਦੀ, ਭਾਂਡੇ ਮਾਂਜਦੀ ਤੇ ਝਾੜੂ ਲਾਉਣ ਤੱਕ ਸਭ ਦੀਆਂ ਵੀਡੀਓ ਪਾ ਦਿੰਦੀ ਆ। ਬਸ ਉੱਤੇ ਗੀਤ ਸੋਹਣਾ ਜਿਹਾ ਲਾਉਣਾ ਪੈਂਦਾ। ਮੋਟੋ ਕਹਿੰਦੀ, ਅੱਛਾ, ਫਿਰ ਮੈਂ ਪੜ੍ਹਦੀ ਵੀ ਪਾ ਸਕਦੀ ਹਾਂ? ਰਾਣੀ ਕਹਿੰਦੀ, ਹਾਂ, ਹਾਂਜੀ, ਤੁਸੀਂ ਕੁਝ ਮਰਜ਼ੀ ਕਰਦੇ ਦੀ ਵੀਡੀਓ ਪਾ ਸਕਦੇ ਹੋ ਮੋਟੋ ਜੀ, ਪਰ ਪਹਿਲਾਂ ਉਹ ਡਾਊਨਲੋਡ ਤਾਂ ਕਰ ਲੈ। ਮੋਟੋ, ਲੈ ਤੂੰ ਹੀ ਕਰ ਦੇ ਫਿਰ, ਮੈਨੂੰ ਤਾਂ ਪਤਾ ਨਹੀਂ ਕਿਵੇਂ ਕਰਨਾ ਇਹ ਡਾਊਨਲੋਡ। ਆਪਣੀਆਂ ਕਿਤਾਬਾਂ ਵਾਲੀ ਕਿੱਟ ਦੀ ਹੇਠਲੀ ਜੇਬ ਵਿੱਚੋਂ ਸਿਮਸੰਗ ਦਾ ਪੁਰਾਣਾ ਜਿਹਾ ਟੱਚ ਫੋਨ ਕੱਢਦਿਆਂ ਕਹਿਣ ਲੱਗੀ। ਰਾਣੀ, ਆਹ ਕੀ ਕਬਾੜ ਜਿਹਾ ਫੋਨ ਚੱਕੀ ਫਿਰਦੀ ਐ ਤੂੰ ਮੋਟੋ? ਚੱਲ ਕੋਈ ਨਾ ਨੀ, ਇੱਕ ਵਾਰ ਮੌਜ ਤਾਂ ਚਲਾ ਦੇ ਇਹਦੇ ਵਿੱਚ।
ਮੋਟੋ ਕਹਿੰਦੀ, ਓਹੋ, ਹੋ ਤਾਂ ਜਾਊ ਇਹਦੇ ਵਿੱਚ, ਹੈਂ? ਰਾਣੀ ਕਹਿੰਦੀ, ਹੋਰ ਕਿਤੇ ਨਹੀਂ? ਲੈ ਇਹਦੇ ਵਿੱਚ ਕੀ ਔਖਾ ਕੰਮ ਆ, ਹੁਣੇ ਕਰ ਦੇ ਦਿੰਨੀ ਆ ਤੈਨੂੰ ਮੌਜ ਡਾਊਨਲੋਡ। ਇਹ ਵੀ ਕੋਈ ਟਿਕਟੋਕ ਵਰਗਾ ਹੀ ਆ। ਦੇਖੀ ਆ ਟਿਕਟੋਕ ਕੇ ਉਹ ਵੀ ਨਹੀਂ ਦੇਖੀ, ਉਹ ਵੀ ਨਹੀਂ ਦੇਖੀ। ਮੋਟੋ ਕਹਿੰਦੀ, ਹੁਣ ਇਹ ਕੀ ਕਹੀ ਜਾਣੀ ਆ, ਟਿਕਟੋਕ ਇਹ ਕੀ ਹੁੰਦਾ? ਰਾਣੀ ਕਹਿੰਦੀ, ਉਹ ਕੁਝ ਨਹੀਂ ਭਾਈ, ਬਸ ਤੂੰ ਚੁੱਪ ਕਰ ਜਾ, ਮੈਨੂੰ ਇਹ ਐਪ ਡਾਊਨਲੋਡ ਕਰ ਲੈਣ ਦੇ। ਤੇ ਫਿਰ ਰਾਣੀ ਮੋਟੋ ਦੇ ਫੋਨ ਤੇ ਪਲੇ ਸਟੋਰ ਖੋਲ੍ਹ ਕੇ ਮੌਜ ਐਪ ਨੂੰ ਬੋਲ ਕੇ ਕੱਢ ਡਾਊਨਲੋਡ ਕਰਦੀ ਹੈ ਤੇ ਉਸ ਦੀ ਹੌਟ ਮੋਟੋ ਦੇ ਨਾਮ ਤੇ ਆਈਡੀ ਬਣਾ ਦਿੰਦੀ ਤੇ ਉਸ ਨੂੰ ਫੋਨ ਫੜਾ ਦਿੰਦੀ ਹੈ ਤੇ ਫਿਰ ਉਸ ਨੂੰ ਦੱਸਦੀ ਹੈ ਕਿ ਕਿਵੇਂ ਵੀਡੀਓ ਬਣਾ ਕੇ ਪਾਉਣੀ ਹੈ, ਕਿਵੇਂ ਵੱਖਰੇ ਵੱਖਰੇ ਫਰੇਮ ਤੇ ਫਿਲਟਰ ਲੱਗਦੇ ਨੇ। ਤੇ ਮੋਟੋ ਰਾਣੀ ਤੋਂ ਇਹ ਸਭ ਸਿੱਖ ਘਰ ਨੂੰ ਤੁਰ ਪੈਂਦੀ ਹੈ ਤੇ ਮਨ ਵਿੱਚ ਸੋਚਦੀ ਜਾਂਦੀ ਹੈ, ਇਹ ਤਾਂ ਵਧੀਆ ਕੰਮ ਆ, ਵੀਡੀਓ ਪਾਓ ਤੇ ਪੈਸੇ ਕਮਾਓ। ਪਰ ਇਹ ਰਾਣੀ ਜਿਹੀ ਨੇ ਇੰਨਾ ਲੇਟ ਦੱਸਿਆ, ਨਾਲੇ ਜੇ ਇਹ ਵੀਡੀਓ ਨਾਲ ਇੰਨੇ ਪੈਸੇ ਬਣਦੇ ਆ ਤਾਂ ਆ ਪੜ੍ਹ ਲਿਖ ਕੇ ਪੈਸੇ ਉਜਾੜਨ ਦੀ ਕੀ ਲੋੜ ਸੀ? ਚੱਲ ਜੋ ਹੋਣਾ ਸੀ ਉਹੀ ਹੋਣਾ। ਚੱਲ ਬਈ ਮੋਟੋ, ਘਰੇ ਜਾ ਕੇ ਪਹਿਲਾਂ ਅੱਜ ਵੀਡੀਓ ਹੀ ਪਾਉਣੀ ਆ, ਫੇਰ ਹੀ ਰੋਟੀ ਖਾਣੀ ਹੈ ਆਪਾਂ। ਤੇ ਮੋਟੋ ਘਰੇ ਜਾ ਕੇ ਜਲਦੀ ਜਲਦੀ ਆਪਣੀ ਯੂਨੀਫਾਰਮ ਲਾ ਕੇ ਕੱਪੜੇ ਬਦਲ ਲੈਂਦੀ ਹੈ ਤੇ ਫਿਰ ਮੂੰਹ ਹੱਥ ਧੋ ਕੇ ਆਪਣੇ ਕਮਰੇ ਵਿੱਚ ਚਲੀ ਜਾਂਦੀ ਹੈ। ਮੋਟੋ ਦੀ ਮਾਂ ਰਮਾ ਮੋਟੋ ਨੂੰ ਰੋਟੀ ਪੁੱਛਦੀ ਹੋਈ ਕਹਿੰਦੀ ਹੈ, ਨੀ ਮੋਟੋ, ਰੋਟੀ ਖਾ ਲੈ ਪਹਿਲਾਂ ਤੇ ਫਿਰ ਆਪਾਂ ਬਾਜ਼ਾਰ ਜਾ ਕੇ ਆਉਣਾ, ਆ ਜਾ ਕੇ ਖਾ ਲੈ। ਮੋਟੋ ਕਹਿੰਦੀ, ਮੈਂ ਨਹੀਂ ਰੋਟੀ ਖਾਣੀ ਹਾਲੇ, ਮੈਨੂੰ ਭੁੱਖ ਨਹੀਂ। ਮੋਟੋ ਦੀ ਮਾਂ ਰਮਾ ਕਹਿੰਦੀ, ਕਿਉਂ ਭੁੱਖ ਕਿਉਂ ਨਹੀਂ? ਅੱਗੇ ਤਾਂ ਆਉਣ ਸਾਰ ਰੋਟੀਆਂ ਨੂੰ ਪੈ ਜਾਂਦੀ ਆ, ਕੱਪੜੇ ਵੀ ਬਾਅਦ ਵਿੱਚ ਬਦਲਦੀ ਆ, ਅੱਜ ਕੀ ਗੱਲ, ਤਬੀਅਤ ਤਾਂ ਠੀਕ ਹੈ? ਮੋਟੋ ਕਹਿੰਦੀ, ਸੋਚਦੀ ਹੋਈ ਮਾਂ ਨੂੰ ਝੂਠ ਬੋਲਦੀ ਹੈ, ਹਾਂ ਸਿਰ ਬਹੁਤ ਦੁਖ ਰਿਹਾ ਮਾਂ, ਨਾਲੇ ਤੂੰ ਜਾ ਆਵੀਂ ਬਾਜ਼ਾਰ, ਮੈਂ ਨਹੀਂ ਜਾਣਾ। ਰਮਾ ਕਹਿੰਦੀ, ਚੱਲ ਠੀਕ ਹੈ ਫਿਰ, ਤੂੰ ਕਰ ਆਰਾਮ, ਮੈਂ ਜਾ ਆਨੀ ਆ ਫਿਰ, ਨਾਲੇ ਆਉਂਦੀ ਹੋਈ ਤੇਰੀ ਬਨਾਰਸੀ ਡਾਕਟਰ ਤੋਂ ਦਵਾਈ ਵੀ ਲੈ ਆਉਂਗੀ।
ਮੋਟੋ ਕਹਿੰਦੀ, ਨਹੀਂ ਨਹੀਂ, ਦਵਾਈ ਦੀ ਲੋੜ ਨਹੀਂ, ਮੈਂ ਘਰੋਂ ਹੀ ਕੋਈ ਗੋਲੀ ਲੈ ਖਾ ਲਵਾਂਗੀ, ਐਵੇਂ ਬਨਾਰਸੀ ਨੇ 150 ਲੈ ਲੈਣੇ ਆ। ਰਮਾ ਕਹਿੰਦੀ, ਚੱਲ ਠੀਕ ਹੈ ਫਿਰ, ਮੈਂ ਜਾਂਦੀ ਹਾਂ ਫਿਰ ਕੱਪੜੇ ਬਦਲ ਕੇ। ਤੇ ਰਮਾ ਕੱਪੜੇ ਬਦਲ ਕੇ ਮੋਟੋ ਨੂੰ ਆਵਾਜ਼ ਬਾਜ਼ਾਰ ਚਲੀ ਜਾਂਦੀ ਹੈ ਤੇ ਪਿੱਛੋਂ ਮੋਟੋ ਬੂਹਾ ਲਾ ਕੇ ਰਾਣੀ ਨੂੰ ਫੋਨ ਲਾ ਲੈਂਦੀ ਹੈ। ਮੋਟੋ ਕਹਿੰਦੀ, ਹੈਲੋ ਰਾਣੀ। ਰਾਣੀ ਕਹਿੰਦੀ, ਹਾਂ ਮੋਟੋ, ਕਿਵੇਂ ਆ? ਮੋਟੋ ਕਹਿੰਦੀ, ਓ ਯਾਰ, ਮੈਂ ਨਾ ਵੀਡੀਓ ਬਣਾ ਕੇ ਪਾਉਣੀ ਸੀ, ਇਹ ਤਾਂ ਦੱਸ ਘਰਦਿਆਂ ਨੂੰ ਤਾਂ ਨਹੀਂ ਪਤਾ ਲੱਗਦਾ? ਕਿਵੇਂ ਕਿਤੇ ਮਾਂ ਨੂੰ ਤਾਂ ਨਹੀਂ? ਰਾਣੀ ਕਹਿੰਦੀ, ਉਹ ਨਹੀਂ ਨਹੀਂ, ਕੁਝ ਨਹੀਂ ਪਤਾ ਲੱਗਦਾ, ਮੈਂ ਵੀ ਤਾਂ ਪਾਉਣੀ ਆ ਬਣਾ ਕੇ, ਅੱਜ ਤੱਕ ਪਤਾ ਲੱਗਿਆ? ਸਾਲ ਹੋ ਗਿਆ ਚੱਲਦਿਆਂ। ਮੋਟੋ ਕਹਿੰਦੀ, ਅੱਛਾ ਫਿਰ ਤੈਨੂੰ ਕਿੰਨੇ ਕੁ ਪੈਸੇ ਆ ਗਏ? ਤੈਨੂੰ ਤਾਂ ਵਾਹਵਾ ਆ ਗਏ ਹੋਣਗੇ। ਰਾਣੀ ਕਹਿੰਦੀ, ਉਹ ਨਹੀਂ ਨਹੀਂ, ਹਲੇ ਤਾਂ ਕੁਝ ਨਹੀਂ ਆਇਆ, ਪਰ ਬਸ ਇਸ ਮਹੀਨੇ ਵਿੱਚ ਆਉਣ ਲੱਗ ਪੈਣਗੇ ਪੈਸੇ ਆਪਾਂ ਨੂੰ। ਮੈਂ ਤੇਰੇ ਵਾਂਗ ਗੋਰੀ ਚਿੱਟੀ ਥੋੜ੍ਹੀ ਆ, ਤੈਨੂੰ ਤਾਂ ਦਿਨਾਂ ਵਿੱਚ ਹੀ ਆਉਣ ਲੱਗ ਪੈਣੇ ਆ। ਮੋਟੋ ਕਹਿੰਦੀ, ਆ ਹੈਗੀ ਆ ਗੋਰੀ, ਤੂੰ ਕਿਹੜਾ ਘੱਟ ਆ। ਚੱਲ ਚੰਗਾ, ਰੱਖਦੀ ਆ ਫੋਨ, ਫਿਰ ਮਾਂ ਨੇ ਆ ਜਾਣਾ, ਵੀਡੀਓ ਬਣਾ ਲਵਾਂ। ਰਾਣੀ ਕਹਿੰਦੀ, ਚੰਗਾ ਚੰਗਾ, ਨਾ ਬਣਾ ਕੇ, ਮੈਂ ਵੀ ਲਾਈਕ ਕਰੂੰ ਤੇਰੀ ਵੀਡੀਓ। ਚੰਗਾ ਫਿਰ। ਤੇ ਮੋਟੋ ਫੋਨ ਕੱਟ ਦੇ। ਆਪਣੇ ਫੋਨ ਨੂੰ ਪੇਟੀ ਤੇ ਰੱਖ ਪਿੱਛੇ ਸਰ੍ਹਾਣਾ ਲਾ ਕੇ ਵੀਡੀਓ ਤੇ ਲਾ। ਆਪ ਉਸ ਸਾਹਮਣੇ ਸ਼ਰਮਾਉਂਦੀ ਜਿਹੀ ਹੋਈ ਮਾੜਾ ਮੋਟਾ ਸਿਰ ਹਿਲਾ ਕੇ ਇੱਧਰ ਉੱਧਰ ਤੁਰ ਕੇ ਵੀਡੀਓ ਬਣਾ ਕੇ ਉਸ ਉੱਪਰ ਗੀਤ ਲਾ ਕੇ ਵੀਡੀਓ ਪਾ ਦਿੰਦੀ ਹੈ ਤੇ ਵਾਰੀ-ਵਾਰੀ ਫੋਨ ਚੱਕ ਕੇ ਦੇਖਦੀ ਰਹਿੰਦੀ ਹੈ ਕਿ ਕਿੰਨੇ ਜਾਣਿਆਂ ਨੇ ਦੇਖ ਲਿਆ ਹਲੇ ਤੱਕ। ਤੇ ਘੰਟੇ ਕੁ ਬਾਅਦ ਰਮਾ ਵੀ ਘਰ ਆ ਬੂਹਾ ਖੜਕਾ ਦਿੰਦੀ ਹੈ ਤੇ ਉਹ ਮੋਟੋ ਦੇ ਸਿਰ ਤੇ ਹੱਥ ਰੱਖ ਕੇ ਦੇਖਦੀ ਹੈ ਤੇ ਕਹਿੰਦੀ ਹੈ, ਰਮਾ ਹੁਣ ਤਾਂ ਠੀਕ ਲੱਗਦੀ ਆ, ਲੈ ਲਈ ਸੀ ਗੋਲੀ? ਮੋਟੋ ਕਹਿੰਦੀ, ਹਾਂ ਲੈ ਲਈ ਸੀ, ਤਾਂ ਹੀ ਤਾਂ ਠੀਕ ਹੋ ਗਈ ਆ। ਰਮਾ ਕਹਿੰਦੀ, ਚੱਲ ਚੰਗਾ, ਮੈਂ ਵੀ ਜਾ ਕੇ ਥੋੜ੍ਹਾ ਆਰਾਮ ਕਰ ਲੈਂਦੀ ਹਾਂ, ਪੈ ਜਾ ਹੁਣ, ਨਾਲੇ ਆਹ ਫੋਨ ਨਾ ਦੇਖੀ ਜਾਵੀਂ ਹੁਣ, ਨਿਗਾਹ ਲੱਗੂ ਤੇ ਫੇਰ ਸਿਰ ਉੱਠ ਪੈਣਾ ਤੇਰਾ। ਮੋਟੋ ਕਹਿੰਦੀ, ਠੀਕ ਹੈ ਮਾਂ, ਪੈਂਦੀ ਆ ਮੈਂ ਵੀ ਹੁਣ।
ਪਰ ਮਾਂ ਦੇ ਜਾਣ ਤੋਂ ਬਾਅਦ ਫਿਰ ਉਹੀ ਬਾਰ-ਬਾਰ ਫੋਨ ਚੁੱਕ ਕੇ ਦੇਖਦੀ ਰਹਿੰਦੀ ਹੈ ਤੇ ਸ਼ਾਮ ਤੱਕ ਸਿਰਫ 5 ਵਿਊ ਆਉਂਦੇ ਨੇ ਤੇ ਇਹ ਦੇਖ ਕੇ ਮੋਟੋ ਉਦਾਸ ਜਿਹੀ ਹੋ ਜਾਂਦੀ ਹੈ। ਦੇਰ ਰਾਤ ਤੱਕ ਵੀ ਉਹ ਇਹੀ ਦੇਖੀ ਦੇਖੀ ਸੌਂ ਜਾਂਦੀ ਹੈ ਤੇ ਅਗਲੀ ਸਵੇਰ ਉੱਠਦਿਆਂ ਫਿਰ ਫੋਨ ਚੁੱਕਦੀ ਦੇਖਦੀ ਹੈ, ਪਰ ਉਹੀ 5 ਵਿਊ ਦੇਖ ਕੇ ਖਿਝ ਜਾਂਦੀ ਹੈ ਤੇ ਸਕੂਲ ਨੂੰ ਨਹਾ ਧੋ ਕੇ ਤਿਆਰ ਹੋ ਜਾਂਦੀ ਹੈ ਤੇ ਸਕੂਲ ਚਲੀ ਜਾਂਦੀ ਹੈ। ਤੇ ਜਾਣ ਸਾਰ ਉਹ ਰਾਣੀ ਨੂੰ ਦੇਖ ਆਵਾਜ਼ ਮਾਰ ਬੁਲਾਉਂਦੀ ਹੋਈ ਕਹਿੰਦੀ ਹੈ। ਮੋਟੋ ਕਹਿੰਦੀ, ਰਾਣੀ ਇੱਧਰ ਆਵੀਂ। ਰਾਣੀ ਉਸਦੀ ਆਵਾਜ਼ ਸੁਣਦੀ ਹੋਈ ਤੁਰੀ ਆਉਂਦੀ ਹੋਈ ਕਹਿੰਦੀ ਹੈ, ਹਾਂ ਮੋਟੋ, ਦੱਸ ਕੀ ਹਾਲ ਹੈ? ਮੋਟੋ ਕਹਿੰਦੀ, ਤੂੰ ਤਾਂ ਕਹਿੰਦੀ ਸੀ ਬਹੁਤ ਲੋਕ ਤੈਨੂੰ ਦੇਖਣਗੇ, ਪਰ ਦੇਖਿਆ ਤਾਂ ਪੰਜਾਂ ਜਾਣਿਆਂ ਨੇ ਆ, ਹੋਰ ਤਾਂ ਹੋਰ ਨਾਲੇ ਤੂੰ ਵੀ ਨਹੀਂ ਦੇਖਿਆ। ਰਾਣੀ ਕਹਿੰਦੀ, ਉਹ ਮੋਟੋ ਸਾਹਿਬਾ, ਉਹ ਨਾਰਾਜ਼ ਨਾ ਹੋ, ਮੇਰੇ ਘਰ ਨਾ ਰਿਸ਼ਤੇਦਾਰ ਆ ਗਏ ਸੀ ਤੇ ਸਾਰਾ ਦਿਨ ਬਿਜੀ ਬਹੁਤ ਸੀ, ਇਸੇ ਲਈ ਦੇਖ ਨਹੀਂ ਪਾਈ। ਕੋਈ ਗੱਲ ਨਹੀਂ, ਅੱਜ ਦੇਖ ਲੈਂਦੇ ਹਾਂ ਆਪਾਂ। ਮੋਟੋ ਕਹਿੰਦੀ, ਚੱਲ ਉਹ ਤਾਂ ਠੀਕ ਹੈ, ਪਰ ਬਹੁਤ ਘੱਟ ਲੋਕਾਂ ਨੇ ਦੇਖਿਆ ਮੈਨੂੰ ਯਾਰ। ਰਾਣੀ ਕਹਿੰਦੀ, ਕੋਈ ਗੱਲ ਨਹੀਂ, ਹੌਲੀ ਹੌਲੀ ਸਭ ਦੇਖਣ ਲੱਗ ਪੈਣਗੇ, ਪਰ ਪਹਿਲਾਂ ਮੈਂ ਤਾਂ ਦੇਖ ਲਵਾਂ ਕੀ ਰੰਗ ਲਾਏ ਆ ਤੂੰ ਮੌਜ ਤੇ। ਤੇ ਰਾਣੀ ਆਸਾ ਪਾਸਾ ਦੇਖ ਆਪਣੇ ਬੈਗ ਵਿੱਚੋਂ ਆਪਣਾ ਮੋਬਾਈਲ ਕੱਢਦੀ ਹੋਈ ਕਹਿੰਦੀ ਹੈ, ਰਾਣੀ ਚੱਲ ਇੱਧਰ ਆ ਜਾ ਪਾਸੇ ਜੇ ਤੇ ਦੇਖੀਏ ਤੇਰੀ ਵੀਡੀਓ। ਮੋਟੋ ਕਹਿੰਦੀ, ਚੱਲ। ਰਾਣੀ ਜਦੋਂ ਉਸ ਦੀ ਵੀਡੀਓ ਦੇਖਦੀ ਹੈ ਤਾਂ ਹੱਸਣ ਲੱਗਦੀ ਹੈ ਤੇ ਜਿਸ ਨੂੰ ਦੇਖ ਮੋਟੋ ਕੱਚੀ ਜਿਹੀ ਹੁੰਦੀ ਪੁੱਛਦੀ ਹੈ। ਮੋਟੋ ਕਹਿੰਦੀ, ਕੀ ਹੋਇਆ ਹੈ, ਕਿਉਂ ਹੱਸਦੀ ਪਈ ਐ ਤੂੰ, ਦੱਸ? ਰਾਣੀ ਕਹਿੰਦੀ, ਹਾ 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 ਹਾ, ਓ ਯਾਰ, ਓ ਹਾ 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 ਹਾ, ਉਹ ਆ ਕੀ ਆ? ਮੋਟੋ ਕਹਿੰਦੀ, ਕਿਉਂ ਵੀਡੀਓ ਆ, ਤੂੰ ਆਪ ਹੀ ਤਾਂ ਕਹਿੰਦੀ ਸੀ ਜਿਵੇਂ ਦੀ ਮਰਜ਼ੀ ਬਣਾ। ਰਾਣੀ ਕਹਿੰਦੀ, ਉਹ ਕਮਲੀਏ, ਜਿਵੇਂ ਦੀ ਮਰਜ਼ੀ ਬਣਾ ਕਿਹਾ ਸੀ, ਪਰ ਆਹ ਕੁਝ ਨਹੀਂ ਕਿਹਾ ਸੀ ਤੈਨੂੰ, ਹਾ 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 ਹਾ। ਮੋਟੋ ਕਹਿੰਦੀ, ਕਿਉਂ ਇਹਦੇ ਵਿੱਚ ਕੀ ਆ, ਗਾਣਾ ਵੀ ਵਧੀਆ ਲਾਇਆ ਔਜਲੇ ਦਾ।
ਰਾਣੀ ਕਹਿੰਦੀ, ਲੱਗਦੀ ਔਜਲੇ ਦੀ, ਕੱਲਾ ਗਾਣਾ ਹੀ ਕੀ ਕਰੂ ਜੇ ਵੀਡੀਓ ਹੀ ਐਂ ਬਣਾਈ ਜਾਵੇ ਜਿਵੇਂ ਕੁਝ ਗਵਾਚਿਆ ਹੋਵੇ। ਮੋਟੋ ਕਹਿੰਦੀ, ਆਹੋ ਹੁਣ ਤਾਂ ਇਉਂ ਹੀ ਕਹਿਣਾ ਤੂੰ, ਕੱਲ੍ਹ ਤਾਂ ਬੜੀ ਕਹਿੰਦੀ ਸੀ ਤੂੰ ਤਾਂ ਸੋਹਣੀ ਬਹੁਤ ਆ, ਤੈਨੂੰ ਤਾਂ ਬਹੁਤ ਲੋਕ ਦੇਖਣਗੇ, ਹੁਣ ਹੋਰ ਕੀ ਕੁਝ ਕਹੀ ਜਾਨੀ ਏ? ਰਾਣੀ ਕਹਿੰਦੀ, ਓਹੋ, ਓ ਮੇਰੀਏ ਸੋਹਣੀਏ, ਓ ਮੇਰੀ ਮੋਟੀ ਰਾਣੀਏ, ਸੋਹਣੀ ਤਾਂ ਤੂੰ ਬਹੁਤ ਆ, ਪਰ। ਮੋਟੋ ਕਹਿੰਦੀ, ਪਰ? ਪਰ ਕੀ? ਪਰ ਕੋਈ ਨਹੀਂ। ਰਾਣੀ ਕਹਿੰਦੀ, ਪਰ ਇਹ ਕੀ ਜੋ ਲੋਕ ਦੇਖਦੇ ਆ ਉਹ ਤਾਂ ਤੂੰ ਦਿਖਾਇਆ ਹੀ ਨਹੀਂ। ਮੋਟੋ ਕਹਿੰਦੀ, ਕੀ ਦੇਖਦੇ ਨੇ, ਕੀ ਨਹੀਂ ਦਿਖਾਇਆ? ਰਾਣੀ ਕਹਿੰਦੀ, ਆ ਜਿਹੜੀ ਐਡੀ ਹਿੱਕ ਬਾਹਰ ਕੱਢੀ ਐ, ਇਸ ਨੂੰ ਥੋੜ੍ਹਾ ਜਿਹਾ ਨੰਗਾ ਕਰ ਲੈਂਦੀ ਤੇ ਇਹ ਜਿਹੜੀਆਂ ਢਾਕਾਂ ਨੇ ਕਮੀਜ਼ ਦੀਆਂ, ਇਹਨਾਂ ਨੂੰ ਥੋੜ੍ਹਾ ਜਿਹਾ ਉਧੇੜ ਲੈਂਦੀ ਤੇ ਥੋੜ੍ਹਾ ਅੱਖਾਂ ਨੂੰ ਸ਼ਰਾਬੀ ਕਰ ਲੈਂਦੀ, ਤਾਂ ਫਿਰ ਕਹਿੰਦੀ। ਮੋਟੋ ਕਹਿੰਦੀ, ਓ ਯਾ ਯਾ, ਕਰ ਲੈਂਦੀ ਨੰਗਾ, ਨਾਲੇ ਕੁਝ ਹੋਰ, ਨਾਲੇ ਢਾਕਾਂ ਉਧੇੜ ਮਾਂ ਤੋਂ ਸੋਟੀਆਂ ਨਹੀਂ ਖਾਣੀਆਂ ਮੈਂ। ਨਾ ਭਾਈ, ਇਹ ਕੁਝ ਨਹੀਂ ਹੋਣਾ ਮੇਰੇ ਤੋਂ। ਨਾਲੇ ਤੂੰ ਕੀਤਾ ਕੁਝ ਜੋ ਕਹੀ ਜਾਨੀ ਆ ਵੀਡੀਓ ਵਿੱਚ। ਰਾਣੀ ਕਹਿੰਦੀ, ਹਾਂ ਹੋਰ ਐਵੇਂ ਥੋੜ੍ਹੀ ਮਰ ਜਾਣੀ ਰਾਣੀ ਦੀ ਆਈਡੀ ਨੂੰ ਲੋਕ ਸਰਚ ਕਰਦੇ ਨੇ। ਮੋਟੋ ਕਹਿੰਦੀ, ਤੇ ਤੇਰੀ ਮਾਮੀ ਉਹ ਵੀ ਕਰਦੀ ਆ ਆਹ ਸਭ ਕੁਝ? ਰਾਣੀ ਕਹਿੰਦੀ, ਹਾਂ ਭਾਈ ਹਾਂ, ਉਹ ਵੀ ਕਰਦੀ ਆ ਇਹ ਸਭ ਕੁਝ। ਉਹ ਤਾਂ ਪਤਲੇ ਜਿਹੇ ਕੱਪੜੇ ਪਾ ਉੱਪਰ ਦੀ ਪਾਣੀ ਡੋਲ੍ਹ ਲੈਂਦੀ ਹੈ ਤੇ ਫਿਰ ਜ਼ਮੀਨ ਤੇ ਲਿਟ ਲਿਟ ਕੇ ਵੀਡੀਓ ਪਾਉਂਦੀ ਹੈ। ਦਿਖਾਵਾਂ ਤੈਨੂੰ ਮਾਮੀ ਦੀਆਂ ਵੀਡੀਓ? ਦੱਸ। ਮੋਟੋ ਦਿਖਾ, ਕਿਵੇਂ ਪਾਉਂਦੀ ਆ ਵੀਡੀਓ ਤੇਰੀ ਮਾਮੀ, ਕਿਹੜੀ ਆਈਡੀ ਐ ਉਹਦੀ? ਰਾਣੀ ਕਹਿੰਦੀ, ਆ ਜਾ ਨੇੜੇ ਹੋ ਜਾ ਥੋੜ੍ਹਾ, ਦੇਖ ਲੈ ਆ ਕੇ, ਉਹਦੀ ਆਈਡੀ ਦੀ ਹੌਟ ਗਰਲ ਦੇ ਨਾਮ ਤੇ ਹੈ। ਆ ਦੇਖ, ਨਾਲੇ ਦੇਖ ਕਿੰਨੇ ਫੋਲੋਵਰ ਆ ਉਹਦੇ, ਉਹਨੂੰ ਤਾਂ 2-3 ਵਾਰ ਪੈਸੇ ਵੀ ਆ ਗਏ ਆ। ਮੋਟੋ ਕਹਿੰਦੀ, ਅੱਛਾ। ਹਾਂ, ਫੋਲੋਵਰ ਤਾਂ ਬਾਕੀ ਬਹੁਤ ਆ ਤੇ ਵਿਊ ਵੀ ਕਾਫੀ ਆ। ਉਹ ਤੇਰੀ ਆ ਕਮੈਂਟ ਵੀ ਕਰਦੇ ਆ ਇਹਨਾਂ ਨੂੰ ਤਾਂ ਲੋਕ। ਹੈਂ? ਰਾਣੀ ਕਹਿੰਦੀ, ਹੋਰ ਲੈ ਦੇਖ ਵੀਡੀਓ। ਤੇ ਰਾਣੀ ਮੋਟੋ ਨੂੰ ਆਪਣੀ ਮਾਮੀ ਦੀ ਆਈਡੀ ਖੋਲ੍ਹ ਉਸ ਦੀਆਂ ਵੀਡੀਓ ਦਿਖਾਉਂਦੀ ਆ ਤੇ ਉਸ ਦੇ ਪਤਲੇ ਤੇ ਛੋਟੇ ਕੱਪੜਿਆਂ ਨੂੰ ਦੇਖ ਮੋਟੋ ਮੂੰਹ ਤੇ ਹੱਥ ਧਰ ਲੈਂਦੀ ਹੈ ਤੇ ਹੈਰਾਨ ਹੋ ਜਾਂਦੀ ਹੈ। ਮੋਟੋ ਜਦੋਂ ਉਸ ਦੀ ਮਾਮੀ ਦੀਆਂ ਵੀਡੀਓ ਦੇਖਦੀ ਦੇਖਦੀ ਉਸ ਦੀ ਆਈਡੀ ਤੇ ਆਏ ਕਮੈਂਟ ਪੜ੍ਹਦੀ ਹੈ ਤਾਂ ਸ਼ਰਮ ਨਾਲ ਪਾਣੀ ਪਾਣੀ ਹੋ ਜਾਂਦੀ ਹੈ, ਕਿਉਂਕਿ ਲੋਕਾਂ ਨੇ ਉਸ ਨੂੰ ਅਸ਼ਲੀਲ ਸਟਿੱਕਰ ਲਾ ਕੇ, ਅਸ਼ਲੀਲਤਾ ਭਰੇ ਲਫ਼ਜ਼ ਲਿਖ ਕੇ ਸ਼ਰਮ ਹਯਾ ਦੀਆਂ ਸਾਰੀਆਂ ਹੱਦਾਂ ਪਾਰ ਕੀਤੀਆਂ ਹੋਈਆਂ ਸਨ। ਕਿਸੇ ਨੇ ਉਸ ਦੇ ਪਿੱਛੇ ਤੇ ਕਿਸੇ ਨੇ ਉਸ ਦੀ ਛਾਤੀ ਤੇ ਕਿਸੇ ਨੇ ਬਸ ਬਸ ਦੱਸਣ ਲੱਗਿਆਂ ਸ਼ਰਮ ਆਉਂਦੀ ਸੀ ਇਹ ਕੁਝ ਲਿਖਿਆ ਸੀ। ਕਿਸੇ ਨੇ ਤਾਂ ਉਸ ਨੂੰ ਆਪਣਾ ਮੋਬਾਈਲ ਨੰਬਰ ਵੀ ਸੈਂਡ ਕੀਤਾ ਸੀ। ਇਹ ਸਭ ਪੜ੍ਹ ਕੇ ਮੋਟੋ ਇੱਕਦਮ ਸੁੰਨ ਜਿਹੀ ਹੋ ਗਈ ਤੇ ਰਾਣੀ ਉਸ ਨੂੰ ਕਹਿੰਦੀ ਹੈ। ਰਾਣੀ ਕਹਿੰਦੀ, ਕੀ ਗੱਲ ਹੋਈ ਮੋਟੋ, ਦੇਖੀਆਂ ਵੀਡੀਓ ਨੂੰ ਕਿ ਕਿਵੇਂ ਬਣਾਈਆਂ ਵੀਡੀਓ? ਪਰ ਤੂੰ ਤਾਂ ਇਹ ਸਭ ਕਰ ਸਕਦੀ ਏਂ, ਤੇਰਾ ਸਰੀਰ ਵੀ ਗੁੰਦਮਾ ਤੇ ਭਰਮਾ ਏ, ਤੂੰ ਤਾਂ ਅੱਗ ਲਾ ਦੇਵੇਂਗੀ ਅੱਗ, ਇੱਕ ਵਾਰ ਕਰਕੇ ਤਾਂ ਦੇਖ ਮੋਟੋ। ਮੋਟੋ ਕਹਿੰਦੀ, ਨਾ ਨਾ ਯਾਰ, ਇਹ ਕੁਝ ਨਹੀਂ ਹੋਣਾ ਮੇਰੇ ਤੋਂ। ਹੇਠਾਂ ਕਮੈਂਟ ਪੜ੍ਹੇ ਆ ਤੂੰ ਕੀ ਕੀ ਗੰਦ ਲਿਖਿਆ, ਮੈਂ ਤਾਂ ਊਈਂ ਨਾ ਕਰਾਂ ਇਹ ਕੁਝ। ਤੂੰ ਹੀ ਕਰ ਇਹ ਸਭ ਕੁਝ, ਤੂੰ ਹੀ ਦਿਖਾ ਸਭ ਕੁਝ ਆਪਣਾ, ਮੈਂ ਤਾਂ ਚੱਲੀ ਹਾਂ। ਪਰੇ ਹੋਣ ਵਾਲੀ ਆਂ, ਹੱਥ ਜੋੜ ਤੇਜ਼ੀ ਨਾਲ ਉੱਥੋਂ ਤੁਰਦੀ ਹੋਈ ਕਹਿੰਦੀ ਹੈ। ਰਾਣੀ ਕਹਿੰਦੀ, ਉਹ ਗੱਲ ਤਾਂ ਸੁਣ, ਉਹ ਮੋਟੋ, ਉਹ ਗੱਲ ਤਾਂ ਸੁਣ ਜਾ ਮੇਰੀ ਤੂੰ। ਰਾਣੀ ਆਪਣਾ ਮੋਬਾਈਲ ਬੈਗ ਵਿੱਚ ਪਾਉਂਦਿਆਂ, ਬੈਗ ਦੀ ਜਿੱਪ ਲਾਉਂਦਿਆਂ ਉਸ ਦੇ ਮਗਰ ਭੱਜਦੀ ਹੋਈ ਕਹਿੰਦੀ ਹੈ। ਪਰ ਮੋਟੋ ਮੂੰਹ ਵਿੱਚ ਕੁਝ ਬੁੜਬੁੜਾਉਂਦੇ ਹੋਏ ਆਪਣੀ ਕਿੱਟ ਕਲਾਸ ਵਿੱਚ ਰੱਖ ਪ੍ਰੇਅਰ ਲਈ ਗਰਾਊਂਡ ਵਿੱਚ ਚਲੀ ਜਾਂਦੀ ਹੈ ਤੇ ਰਾਣੀ ਵੀ ਮਗਰ ਹੀ ਚਲੀ ਜਾਂਦੀ ਹੈ। ਪ੍ਰੇਅਰ ਤੋਂ ਬਾਅਦ ਕਲਾਸ ਵਿੱਚ ਆ ਕੇ ਵੀ ਮੋਟੋ ਦੇ ਦਿਮਾਗ ਵਿੱਚ ਰਾਣੀ ਦੀ ਮਾਮੀ ਦੀਆਂ ਉਹ ਵੀਡੀਓ ਘੁੰਮ ਰਹੀਆਂ ਸਨ ਤੇ ਕਦੇ ਉਹ ਕਮੈਂਟ ਅੱਖਾਂ ਅੱਗੇ ਆ ਰਹੇ ਸਨ। ਮੈਡਮ ਨੇ ਦੋ ਵਾਰ ਬੁਲਾਉਣ ਤੇ ਮੋਟੋ ਨਹੀਂ ਬੋਲੀ ਤੇ ਮੈਡਮ ਨੇ ਉੱਠ ਕੇ ਮੋਟੋ ਨੂੰ ਹਲੂਣਦੇ ਹੋਏ ਕਿਹਾ ਕਿ ਉਹ ਕੁੜੀਏ ਕਿੱਥੇ ਗਵਾਚੀ ਆ, ਮੇਰੀ ਆਵਾਜ਼ ਵੀ ਨਹੀਂ ਸੁਣੀ, ਦੋ ਵਾਰ ਤੈਨੂੰ ਬੁਲਾਇਆ। ਤਾਂ ਮੋਟੋ ਨੇ ਸੌਰੀ ਮੈਮ ਕਹਿ ਕੇ ਗੱਲ ਨੂੰ ਟਾਲ ਦਿੱਤਾ। ਇਸੇ ਤਰ੍ਹਾਂ ਛੁੱਟੀ ਹੋਣ ਤੱਕ ਮੋਟੋ ਦਾ ਮਨ ਗਵਾਚਿਆ ਜਿਹਾ ਰਿਹਾ ਤੇ ਛੁੱਟੀ ਹੋਣ ਤੋਂ ਬਾਅਦ ਉਹ ਤੇ ਰਾਣੀ ਘਰ ਨੂੰ ਤੁਰ ਜਾਂਦੀਆਂ ਨੇ, ਪਰ ਉਹ ਰਾਣੀ ਦੀਆਂ ਗੱਲਾਂ ਦਾ ਕੋਈ ਜਵਾਬ ਨਹੀਂ ਦਿੰਦੀ। ਰਾਣੀ ਨੇ ਆਪਣੇ ਘਰ ਵੱਲ ਮੁੜਨ ਲੱਗੇ ਕਿਹਾ, ਰਾਣੀ ਨੇ ਕਿਹਾ, ਚੱਲ ਨਾ ਬੋਲ, ਪਰ ਇੱਕ ਵਾਰ ਇਹ ਜ਼ਰੂਰ ਸੋਚੀਂ ਕਿ ਮੈਂ ਤੇਰਾ ਮਾੜਾ ਵੀ ਕਰ ਦਿੱਤਾ। ਮੈਂ ਤਾਂ ਸੋਚਿਆ ਸੀ ਮੇਰੀ ਭੈਣਾਂ ਵਰਗੀ ਸਹੇਲੀ ਆਂ ਤੂੰ, ਤੇ ਤੈਨੂੰ ਵੀ ਇਹ ਸਭ ਦੱਸ ਦੇਵਾਂ, ਸ਼ਾਇਦ ਤੂੰ ਵੀ ਦੁਨੀਆ ਵਿੱਚ ਆਪਣਾ ਨਾਮ ਬਣਾ ਲਵੇਂ, ਵਧੀਆ ਪੈਸੇ ਬਣਾ ਲੈਂਦੀ। ਨਾਲੇ ਇੱਕ ਗੱਲ ਹੋਰ, ਇਸ ਦੁਨੀਆ ਵਿੱਚ ਜਿਸ ਕੋਲ ਪੈਸਾ ਆਮ ਨਾ, ਉਸ ਦੀ ਹੀ ਜੈ ਜੈਕਾਰ ਆ ਮੋਟੋ। ਬਾਕੀ ਤੇਰੀ ਮਰਜ਼ੀ, ਤੇਰੀ ਮਰਜ਼ੀ ਐ, ਜੋ ਮਰਜ਼ੀ ਕਰ। ਚੰਗਾ, ਬਾਏ ਬਾਏ। ਜੇ ਮੇਰੀ ਗੱਲ ਸਹੀ ਲੱਗੀ ਤਾਂ ਫੋਨ ਕਰ ਲਵੀਂ, ਨਹੀਂ ਤਾਂ ਤੇਰੀ ਮਰਜ਼ੀ। ਇਹ ਕਹਿੰਦੇ ਹੋਏ ਰਾਣੀ ਆਪਣੇ ਘਰ ਚਲੀ ਜਾਂਦੀ ਹੈ ਤੇ ਮੋਟੋ ਆਪਣੇ ਘਰ ਨੂੰ ਤੁਰ ਪੈਂਦੀ ਹੈ ਤੇ ਰਸਤੇ ਵਿੱਚ ਰਾਣੀ ਦੀਆਂ ਗੱਲਾਂ ਬਾਰੇ ਸੋਚਦੀ ਸੋਚਦੀ ਘਰ ਪਹੁੰਚ ਜਾਂਦੀ ਹੈ। ਮੋਟੋ ਦੀ ਮਾਂ ਮੋਟੋ ਨੂੰ ਬੁਲਾਉਂਦੀ ਹੈ, ਪਰ ਮੋਟੋ ਜਵਾਬ ਨਾ ਦਿੰਦੀ। ਆਪਣੀ ਕਿੱਟ ਨੂੰ ਪੇਟੀ ਤੇ ਰੱਖਦੀ ਹੋਈ ਆਪਣੇ ਕਮਰੇ ਵਿੱਚ ਚਲੀ ਜਾਂਦੀ ਹੈ ਤੇ ਮੋਟੋ ਦੀ ਮਾਂ ਵੀ ਮਗਰ ਹੀ ਉਸਦੇ ਕਮਰੇ ਵਿੱਚ ਚਲੀ ਜਾਂਦੀ ਹੈ ਤੇ ਉਸ ਨੂੰ ਆਵਾਜ਼ ਦੇ ਕਹਿੰਦੀ ਹੈ। ਰਮਾ ਕਹਿੰਦੀ, ਕੀ ਹੋਇਆ ਕੁੜੀਏ, ਮੇਰੀ ਗੱਲ ਦਾ ਜਵਾਬ ਹੀ ਨਹੀਂ ਦਿੱਤਾ, ਇਸ ਤਰ੍ਹਾਂ ਆਉਣ ਸਾਰ ਸਿਰ ਸੁੱਟ ਕੇ ਪੈ ਗਈ, ਕੀ ਹੋਇਆ? ਮੋਟੋ ਕਹਿੰਦੀ, ਕੁਝ ਨਹੀਂ ਹੋਇਆ ਮੈਨੂੰ, ਮੂੰਹ ਨੂੰ ਸਰ੍ਹਾਣੇ ਹੇਠ ਕਰਦੀ ਹੋਈ ਕਹਿੰਦੀ। ਰਮਾ ਕਹਿੰਦੀ, ਫਿਰ ਆਹ ਮੂੰਹ ਕਿਉਂ ਲਟਕਾਇਆ? ਮੈਂ ਮਾਂ ਤੇਰੀ, ਸੱਚ ਦੱਸ ਕੀ ਗੱਲ ਆ? ਮੋਟੋ ਕਹਿੰਦੀ, ਉਹ ਕੁਝ ਨਹੀਂ ਮਾਂ, ਕਿਉਂ ਐਵੇਂ ਮਗਰ ਪਈ ਆਂ, ਕੁਝ ਨਹੀਂ ਹੋਇਆ ਮੈਨੂੰ, ਪੈ ਜਾਣ ਦੇ। ਰਮਾ ਕਹਿੰਦੀ, ਚੱਲ ਤੇਰੀ ਮਰਜ਼ੀ ਆ ਭਾਈ, ਨਾ ਦੱਸ, ਪਰ ਜਦੋਂ ਭੁੱਖ ਲੱਗੀ ਤਾਂ ਆਵਾਜ਼ ਦੇ ਦੇਵੀਂ, ਮੈਂ ਕੁਝ ਖਾਣ ਨੂੰ ਬਣਾ ਦੇਵਾਂਗੀ। ਚੰਗਾ ਪੈ ਜਾ ਹੁਣ। ਤੇ ਮੋਟੋ ਚੁੱਪਚਾਪ ਪਈ ਰਹਿੰਦੀ ਹੈ। ਕਦੇ ਰਾਣੀ ਦੀਆਂ ਗੱਲਾਂ, ਕਦੇ ਉਸਦੀ ਮਾਮੀ ਦੀਆਂ ਵੀਡੀਓ, ਕਦੇ ਉਹ ਕਮੈਂਟ, ਬਾਰ-ਬਾਰ ਉਹੀ ਘੁੰਮ ਰਹੇ ਸਨ। ਮੋਟੋ ਆਪਣੇ ਆਪ ਨੂੰ ਇਹਨਾਂ ਖਿਆਲਾਂ ਤੋਂ ਦੂਰ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਕਰ ਨਹੀਂ ਪਾਉਂਦੀ। ਇਸੇ ਤਰ੍ਹਾਂ ਮੋਟੋ ਕਈ ਦਿਨ ਆਪਣੇ ਆਪ ਵਿੱਚ ਚੁੱਪਚਾਪ ਰਹਿ ਘਰੋਂ ਸਕੂਲ ਤੇ ਸਕੂਲੋਂ ਘਰ ਆਉਂਦੀ ਜਾਂਦੀ ਰਹਿੰਦੀ ਹੈ, ਪਰ ਕਿਸੇ ਨਾਲ ਕੋਈ ਗੱਲਬਾਤ ਨਹੀਂ ਕਰਦੀ। ਇੱਕ ਦਿਨ ਐਤਵਾਰ ਨੂੰ ਮੋਟੋ ਦੀ ਮਾਸੀ ਦੀ ਕੁੜੀ ਰੇਸ਼ਮਾ ਕੁਝ ਦਿਨ ਰਹਿਣ ਲਈ ਆਪਣੀ ਮਾਸੀ ਕੋਲ ਮੋਟੋ ਘਰੇ ਆਉਂਦੀ ਹੈ। ਰੇਸ਼ਮਾ ਪਲੱਸ 2 ਪਾਸ ਸੀ ਤੇ ਉਹ ਨੌਕਰੀ ਦੀ ਤਲਾਸ਼ ਵਿੱਚ ਉੱਥੇ ਆਈ ਸੀ। ਰੇਸ਼ਮਾ ਕਹਿੰਦੀ, ਮਾਸੀ, ਇਹ ਮੋਟੋ ਬੜੀ ਚੁੱਪਚਾਪ ਰਹਿੰਦੀ ਹੈ, ਕੀ ਗੱਲ ਹੈ, ਸੁੱਖ ਤਾਂ ਹੈ ਨਾ?
ਰਮਾ ਕਹਿੰਦੀ, ਪਤਾ ਨਹੀਂ ਭਾਈ, ਤੂੰ ਹੀ ਪੁੱਛ ਲੈ ਆਪਣੀ ਭੈਣ ਨੂੰ, ਮੈਨੂੰ ਤਾਂ ਕੁਝ ਦੱਸਦੀ ਵੀ ਨਹੀਂ। ਰੇਸ਼ਮਾ ਕਹਿੰਦੀ, ਹਾਂ ਮੋਟੋ, ਕੀ ਗੱਲ ਐ? ਸਾਨੂੰ ਦੱਸ ਕੀ ਗੱਲ ਐ? ਕਿਸੇ ਨੇ ਕੁਝ ਕਿਹਾ ਤਾਂ ਨਹੀਂ? ਦੱਸ ਆਪਣੀ ਭੈਣ ਨੂੰ। ਮੋਟੋ ਕਹਿੰਦੀ, ਨਹੀਂ ਕੁਝ ਨਹੀਂ ਭੈਣੇ, ਮਾਂ ਤਾਂ ਐਵੇਂ ਕਹਿੰਦੀ ਰਹਿੰਦੀ ਐ। ਰੇਸ਼ਮਾ ਕਹਿੰਦੀ, ਫਿਰ ਚੁੱਪਚਾਪ ਕਿਵੇਂ ਆ? ਅੱਗੇ ਤਾਂ ਇਹ ਉਦਾਸੀ ਦੇਖੀ ਨਹੀਂ ਤੇਰੀ। ਮੋਟੋ ਕਹਿੰਦੀ, ਕੁਝ ਨਹੀਂ, ਐਵੇਂ ਲੱਗਦਾ ਤੈਨੂੰ ਰਮਾ। ਚੰਗਾ, ਮੈਂ ਚਾਹ ਬਣਾ ਕੇ ਲਿਆਉਂਦੀ ਆਂ, ਤੁਸੀਂ ਕਰੋ ਗੱਲਾਂ। ਤੇ ਰਮਾ ਦੇ ਚਾਹ ਬਣਾਉਣ ਤੋਂ ਬਾਅਦ ਰੇਸ਼ਮਾ ਉੱਠ ਕੇ ਮੋਟੋ ਨੂੰ ਬਾਂਹ ਵਿੱਚ ਲੈਂਦੇ ਹੋਏ ਕਹਿੰਦੀ ਹੈ। ਰੇਸ਼ਮਾ ਕਹਿੰਦੀ, ਉਹ ਮੋਟੋ, ਕਿਤੇ ਕੋਈ ਮੁੰਡੇ ਮੁੰਡੇ ਵਾਲਾ ਤਾਂ ਚੱਕਰ ਨਹੀਂ ਪਾਈ ਬੈਠੀ, ਜਿਹੜਾ ਦੱਸਦੀ ਨਹੀਂ? ਦੱਸ ਦੇ ਮੈਨੂੰ। ਮੋਟੋ ਕਹਿੰਦੀ, ਨਹੀਂ ਨਹੀਂ ਭੈਣੇ, ਉਹ ਨਹੀਂ ਭੈਣੇ, ਮੈਂ ਇਹੋ ਜਿਹੀ ਨਹੀਂ। ਰੇਸ਼ਮਾ, ਫਿਰ ਇਸ ਤਰ੍ਹਾਂ ਖਾਮੋਸ਼ੀ ਮੂੰਹ ਤੇ ਕਿਉਂ ਛਾਈ ਆ? ਇਹ ਐਵੇਂ ਤਾਂ ਹੈ ਨਹੀਂ, ਕੁਝ ਤਾਂ ਜ਼ਰੂਰ ਹੋਇਆ। ਮੋਟੋ ਕਹਿੰਦੀ, ਉਹ ਨਹੀਂ ਭੈਣੇ, ਤੈਨੂੰ ਐਵੇਂ ਵਹਿਮ ਹੋ ਗਿਆ। ਰੇਸ਼ਮਾ ਕਹਿੰਦੀ, ਆਪਾਂ ਨੂੰ ਦੇਖ ਖੁਸ਼ ਰਹੀਦਾ, ਪਲੱਸ 2 ਪਾਸ ਕਰ ਲਈਏ ਤੇ ਹੁਣ ਤੁਹਾਡੇ ਸ਼ਹਿਰ ਵਿੱਚ ਇਸ਼ਤਿਹਾਰ ਪੜਿਆ ਸੀ ਨੌਕਰੀ ਲਈ, ਤੇ ਆਪਾਂ ਤਾਂ ਆ ਮੋਬਾਈਲ ਸਾਥੀ ਇਹ ਨਹੀਂ ਕਦੇ ਉਦਾਸ ਹੋਣ ਦਿੰਦਾ। ਜਦੋਂ ਜੀ ਕਰੇ ਇੱਕ ਦੋ ਵੀਡੀਓ ਬਣਾ ਕੇ ਪਾ ਦਈਦੀਆਂ ਨੇ। ਹੁਣ ਤਾਂ ਲੋਕੀ ਦੇਖਣ ਵੀ ਵਾਧੂ ਲੱਗ ਪਏ ਨੇ ਮੇਰੀਆਂ ਵੀਡੀਓ। ਮੋਟੋ ਕਹਿੰਦੀ, ਤੂੰ ਵੀ ਭੈਣੇ ਵੀਡੀਓ ਬਣਾ ਕੇ ਪਾਉਣੀ ਆ? ਰੇਸ਼ਮਾ ਕਹਿੰਦੀ, ਤੂੰ ਵੀ ਮਤਲਬ ਤੂੰ ਵੀ ਪਾਉਣੀ ਆ? ਮੋਟੋ ਕਹਿੰਦੀ, ਨਹੀਂ ਨਹੀਂ, ਮੇਰੀ ਉਹ ਸਹੇਲੀ ਪਾਉਂਦੀ ਆ। ਰੇਸ਼ਮਾ ਕਹਿੰਦੀ, ਕਿਹੜੀ ਆਈਡੀ ਆ ਉਹਦੀ? ਦੱਸ ਖਾਂ, ਦੇਖੀਏ ਕਿੰਨੇ ਕੁ ਫੋਲੋਵਰ ਆ ਉਹਦੇ। ਮੋਟੋ ਕਹਿੰਦੀ, ਤੇਰੇ ਕਿੰਨੇ ਆ ਭੈਣੇ ਫੋਲੋਵਰ? ਰੇਸ਼ਮਾ ਕਹਿੰਦੀ, ਮੇਰੇ ਤਾਂ 2000 ਹੋਣ ਵਾਲੇ ਨੇ। ਮੋਟੋ ਕਹਿੰਦੀ, ਤੇ ਕਿੰਨੇ ਕੁ ਲੋਕ ਦੇਖਦੇ ਨੇ? ਰੇਸ਼ਮਾ ਕਹਿੰਦੀ, ਅਜੇ ਤਾਂ 3-4 ਹਜ਼ਾਰ ਵਿਊ ਹੀ ਹੁੰਦੇ ਨੇ, ਹੌਲੀ ਹੌਲੀ ਵੱਧ ਜਾਣਗੇ। ਮੋਟੋ ਕਹਿੰਦੀ, ਤੇ ਤੈਨੂੰ ਕਮੈਂਟ ਵੀ ਆਉਂਦੇ ਹੋਣੇ ਆ ਫਿਰ ਤਾਂ? ਰੇਸ਼ਮਾ ਕਹਿੰਦੀ, ਉਹ ਤਾਂ ਆਉਣੇ ਹੀ ਆ, ਕਿਉਂ? ਮੋਟੋ ਕਹਿੰਦੀ, ਪਰ ਕੋਈ ਤਾਂ ਗੰਦੇ ਗੰਦੇ ਕਮੈਂਟ ਵੀ ਕਰਦੇ ਨੇ, ਤੈਨੂੰ ਬੁਰਾ ਨਹੀਂ ਲੱਗਦਾ? ਰੇਸ਼ਮਾ ਕਹਿੰਦੀ, ਮਾੜਾ, ਆਪਾਂ ਪਰਵਾਹ ਨਹੀਂ ਮੰਨੀਦੀ, ਕੁਝ ਮਰਜ਼ੀ ਲਿਖੀ ਜਾਵੇ ਕੋਈ, ਆਪਾਂ ਘੱਟ ਹੀ ਧਿਆਨ ਦਿੰਨੇ ਆ। ਬਾਕੀ ਕਹਾਣੀ ਕੱਲ ਅਗਲੇ ਭਾਗ ਵਿੱਚ। ਅੱਜ ਦੇ ਸਮੇਂ ਨੂੰ ਬਿਆਨ ਕਰਦੀ ਕਹਾਣੀ ਹੈ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ।
ਲਾਈਕ ਵੀ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।